ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਪਹੁੰਚੇ ਆਂ ਸਤਲੁਜ ਦਰਿਆ ਤੇ ਤਸਵੀਰ ਵੇਖ ਸਕਦੇ ਹੋ, ਪਾਣੀ ਦੀ ਰਫ਼ਤਾਰ ਪੂਰੀ ਹੋ ਚੁੱਕੀ ਹੈ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਭਰਾਓ, ਜਿੰਨੇ ਸਾਡੇ ਵੀਰ ਭਰਾ ਸਾਨੂੰ ਵੇਖਣ ਵਾਲੇ ਨੇ, ਤੁਸੀਂ ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਸਹੀ ਜਾਣਕਾਰੀ ਸਾਰਿਆਂ ਤੱਕ ਪਹੁੰਚੇ। ਆਹ ਵੇਖੋ, ਜਿੱਦਾਂ ਆਹ ਘੁੰਮਣ ਫੇਰੀ ਬਣੀ ਹੋਈ ਹੈ ਨਾ, ਇਹ ਜਦੋਂ ਚੱਲਦੀ ਹੈ ਤਾਂ ਉਦੋਂ ਢਾਹ ਜਿਹੜੀ ਹੈ ਬਹੁਤ ਹੀ ਜ਼ਿਆਦਾ ਲੱਗਦੀ ਹੈ। ਆਹ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਭਰਾਓ, ਜਿਹੜਾ ਸਾਹਮਣੇ ਚੁੰਡਾ ਸੀ ਉਹ ਡਿੱਗ ਪਿਆ ਹੈ। ਆਪਾਂ ਚੱਲਦੇ ਆਂ ਅਗਾਂਹ, ਤੁਹਾਨੂੰ ਵਿਖਾਉਨੇ ਆਂ ਹਾਲਾਤ ਕੀ ਨੇ। ਬਹੁਤ ਔਖਾ ਹੈ ਯਾਰ, ਬਹੁਤ ਔਖਾ ਹੈ, ਬਹੁਤ ਔਖਾ ਹੈ। ਲਗਾਤਾਰ ਜ਼ਮੀਨਾਂ ਨੂੰ ਢਾਹ ਲੱਗ ਰਹੀ, ਲਗਾਤਾਰ ਯਾਰ। ਜੇਕਰ ਆਪਾਂ ਵਾੜਾ ਕਾਲੀ ਰੌਣ ਦੀ ਗੱਲ ਕਰੀਏ, ਮਾਲੇਵਾਲ, ਤੇ ਉੱਥੇ ਵੀ ਹਾਲਾਤ ਮਾੜੇ ਹੋ ਚੁੱਕੇ ਨੇ। ਉੱਥੇ ਵੀ ਢਾਹ ਜਿਹੜੀ ਏ ਲੱਗ ਰਹੀ ਹੁਣ, ਕਿਉਂਕਿ ਪ੍ਰਬੰਧ ਤਾਂ ਕਰ ਰਹੇ ਨੇ ਹੁਣ ਤੇ, ਪਰ ਜਿਵੇਂ ਕਹਿੰਦੇ ਨੇ, ਟਾਈਮ ਜਿਹੜਾ ਹੈ, ਟਾਈਮ ਹੁਣ ਲੰਘਿਆ ਹੋਇਆ ਭਰਾਓ, ਤੇ ਬਹੁਤ ਔਖਾ ਹੈ ਯਾਰ। ਅਸੀਂ ਤਾਂ ਵਾਰ-ਵਾਰ ਉਸ ਥਾਂ ਤੇ ਬੇਨਤੀਆਂ ਕਰਦੇ ਰਹੇ ਹਾਂ ਵੀ ਉੱਥੇ ਤੁਸੀਂ ਜ਼ਰੂਰ ਚੌਕਸ ਹੋ, ਜਿਹੜੇ ਸਾਡੇ ਵੀਰ ਭਰਾ ਸੇਵਾਦਾਰ ਨੇ, ਤੇ ਬਚਣ ਦੀ ਲੋੜ ਹੈ, ਉੱਥੇ ਬਚਾਅ ਕਰਨ ਦੀ ਲੋੜ ਹੈ। ਆਹ ਵੇਖੋ, ਜਿਹੜਾ ਚੁੰਡਾ ਸੀਗਾ ਨਾ ਇੱਥੇ, ਉਹ ਡਿੱਗ ਪਿਆ ਹੈ। ਤੇ ਆਹ ਵੇਖੋ, ਆ ਗਿਆ ਹੈ ਚੁੰਡਾ। ਆਹ ਵੇਖੋ, ਇੱਥੇ ਲਗਾਤਾਰ ਢਾਹ ਲੱਗ ਰਹੀ ਹੈ। ਜਗਤ ਉਬਾਲੇ ਵੇਖ ਤੂੰ।
ਪਾਣੀ ਪੂਰੀ ਟੱਕਰ ਵੱਜ ਰਹੀ ਪੂਰੀ।
ਪੂਰੀ ਟੱਕਰ ਹੈ ਯਾਰ ਇਸ ਥਾਂ ਤੇ ਤਾਂ। ਤੇ ਆਹ ਕੱਲ੍ਹ ਤੁਹਾਨੂੰ ਆਹ ਝੋਨਾ ਵਿਖਾਇਆ ਸੀ ਜਿਹੜਾ ਸਾਡਾ ਵੀਰ ਭਰਾ ਵੱਢਦਾ ਪਿਆ ਸੀ, ਤੇ ਆਹ ਵੇਖੋ, ਸਾਰਾ ਥਾਂ ਹੀ ਲੈ ਗਿਆ। ਬਹੁਤ ਔਖਾ ਹੈ। ਲਗਾਤਾਰ ਜਗਤ ਜ਼ਮੀਨਾਂ ਨੂੰ ਢਾਹ ਯਾਰ, ਲਗਾਤਾਰ।
ਉਹ ਪਾਰਲੀ ਮਾਰ ਰਿਹਾ ਉਹ।
ਤੇ ਪਹੁੰਚ ਆਓ ਤੇ ਹਾਲਾਤ ਫਿਰ ਉਹੋ ਹੀ ਹੋ ਗਏ ਹੁਣ। ਬਹੁਤ ਔਖਾ ਹੈ। ਇਧਰੋਂ ਬਰਸਾਤ ਵੇਖ ਲਓ, ਬੱਦਲ ਵੇਖ ਲਓ ਤੁਸੀਂ, ਤੇ ਆਹ ਬਰਸਾਤ ਦਾ ਵੀ ਪੂਰਾ ਪੂਰਾ ਚਾਂਸ ਹੈ, ਕਿਉਂਕਿ ਰਾਤ ਦੀ ਬਰਸਾਤ ਤਾਂ ਬਹੁਤ ਹੋਈ ਹੈ, ਤੇ ਬਾਕੀ ਹਾਲੇ ਵੀ ਹੈਗਾ ਨੇ ਚਾਂਸ ਪੂਰੇ ਬਰਸਾਤ ਦੇ। ਤੇ ਇਧਰ ਉੱਪਰਲੇ ਇਲਾਕਿਆਂ 'ਚ ਬਰਸਾਤ ਪੈ ਰਹੀ ਹੈ ਭਰਾਓ, ਇਹਦੇ ਕਾਰਨ ਪਾਣੀ ਕਿਤੇ ਨਾ ਕਿਤੇ ਹੋਰ ਜ਼ਿਆਦਾ ਵਧੂਗਾ ਜੇ, ਸੰਭਾਵਨਾ ਹੈਗੀ ਏ। ਤੇ ਆਹ ਵੇਖੋ, ਸਾਰਾ ਦਰਖਤ ਵਾਧ ਲੱਗਿਆ ਹੋਇਆ ਇਸ ਥਾਂ ਤੇ ਸਾਰਾ, ਬਹੁਤ ਹੀ ਜ਼ਿਆਦਾ।
ਲੱਖਾਂ ਦਾ ਮਾਲ।